ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਅਰਸ਼ ਬਰਾੜ। ਬਾਦਲਾਂ ਦਾ ਗੜ੍ਹ ਭੰਨਣ ਵਾਲੇ raja warring ਦਾ ਗੜ੍ਹ ਭੰਨਿਆ dimpy dhillon ਨੇ। ਆਪਣੇ ਨਾਲ ਬਾਈ ਨਵਰੀਤ ਨੇ, ਬਾਈ ਨਵਰੀਤ ਤੋਂ ਸਮਝਦੇ ਹਾਂ ਕੀ ਕੀ ਕੁਛ ਗਿਆ ਇਹ ਜਾਂ dimpy dhillon ਦੇ ਪੱਖ 'ਚ, ਕਿਵੇਂ ਭੰਨ ਲਿਆ dimpy dhillon ਨੇ ਰਾਜੇ ਵੜਿੰਗ ਦਾ ਗੜ੍ਹ। ਸਵਾਗਤ ਹੈ ਬਾਈ।
ਬਹੁਤ ਬਹੁਤ ਧੰਨਵਾਦ ਅਰਸ਼। ਜਿੱਥੋਂ ਤੱਕ ਤੁਸੀਂ ਸਵਾਲ ਕਰਿਆ ਕਿ ਕਿਵੇਂ ਭੰਨਿਆ ਰਾਜੇ ਵੜਿੰਗ ਦਾ ਗੜ੍ਹ, ਇਹ ਗੜ੍ਹ ਕਹੇ ਜਾਂਦੇ ਆ, ਹੁੰਦੇ ਵੀ ਆ ਜਿੱਥੇ ਕਿਸੇ ਲੀਡਰ ਨੂੰ ਕੋਈ ਮਤਲਬ ਮੰਨਿਆ ਜਾਵੇ ਪਪੂਲਰ।
ਹਾਂਜੀ, ਬਿਲਕੁਲ,
ਔਰ raja warring ਨੋ ਡਾਊਟ ਇੱਕ ਸ਼ਾਨਦਾਰ ਯੋਧਾ ਹੈ, ਜਦੋਂ ਉਹ ਲੜਦੇ ਆ ਲੱਗਦਾ ਵੀ ਕਮਾਲ ਆ। ਪਰ ਇਹ ਇਲੈਕਸ਼ਨ 'ਚ ਜਿਵੇਂ ਮੈਂ ਪਹਿਲਾਂ ਵੀ ਆਪਾਂ ਯਾਦ ਹੋਵੇ ਕਿਹਾ ਸੀ, 23 ਤਰੀਕ ਤੋਂ ਬਾਅਦ ਤਾਂ ਹਰ ਇੱਕ ਹੀ ਕਹਿ ਦੂਗਾ ਵੀ ਆਹ ਗੱਲਾਂ ਹੋਈਆਂ। ਆਪਾਂ 23 ਤੋਂ ਪਹਿਲਾਂ ਵੀ ਕਿਹਾ ਸੀ raja warring ਦਾ ਉਹ ਰੰਗ ਹੀ ਨਹੀਂ ਦਿਸਦਾ।
ਬਿਲਕੁਲ,
ਨੈਰੇਟਿਵ ਦੀ ਲੜਾਈ ਜਿਹੜਾ raja warring ਲੁਧਿਆਣੇ 'ਚ ਲੜ ਰਹੇ ਸੀ ਉਹ ਇੱਥੋਂ ਗਾਇਬ ਸੀ। ਐਂਡ ਵਾਲੇ ਦਿਨਾਂ ਤੋਂ ਲਿਆਓ, ਉਦੋਂ ਤੱਕ ਤਾਂ ਲੋਕਾਂ ਦਾ ਮਨ ਹੀ ਬਣ ਗਿਆ ਸੀ। ਤਾਂ ਇਹ ਆ। ਪਰ ਹੁਣ ਦਿਲਚਸਪ ਗੱਲ ਕੀ ਆ, 3 ਵਾਰ ਦੇ MLA, ਮੌਜੂਦਾ MP, Congress ਦੇ ਪ੍ਰਧਾਨ ਨੂੰ ਉਸ ਬੰਦੇ ਨੇ ਹਰਾਇਆ ਜਿਹੜਾ ਬੰਦਾ ਕਦੇ ਮੈਂਬਰ ਪੰਚਾਇਤ ਵੀ ਨਹੀਂ ਬਣਿਆ, ਹਾਂ, ਸਾਬਕਾ ਮੰਤਰੀ।
ਬਿਲਕੁਲ, ਮੰਤਰੀ ਵੀ ਰਹੇ ਆ।
ਤਾਂ ਉਹ ਬੰਦੇ ਨੇ ਜੇ ਹਰਾਇਆ ਤਾਂ ਉਹ 'ਚ ਤੁਹਾਨੂੰ ਮੰਨਣਾ ਪਊਗਾ ਕਿ ਸੁਭਾਵਿਕ ਆ, ਕੁਛ ਬਹੁਤ ਹੀ ਵਧੀਆ ਕੀਤਾ ਗਿਆ ਮਤਲਬ dimpy dhillon ਦੇ ਵੱਲੋਂ, ਤੇ raja warring ਨੇ ਕੁਛ ਕੁ ਬੁਨਿਆਦੀ ਗਲਤੀਆਂ ਕੀਤੀਆਂ ਹੋਣੀਆਂ। ਸਭ ਤੋਂ ਵੱਡੀ ਗੱਲ, dimpy dhillon ਨੇ ਹੱਥ ਨਹੀਂ ਖੋਲ੍ਹੇ ਸਾਰੇ ਇਲੈਕਸ਼ਨ ਦੇ ਵਿੱਚ। ਅੱਗੇ ਕੀ ਹੁੰਦਾ ਸੀ, ਐਂਡ ਤੇ ਜਾ ਕੇ ਡਿੰਪੀ ਵਰਗੇ ਲੜ ਪੈਂਦੇ, ਇਹ ਹਾਰ ਜਾਂਦੇ ਸੀ। dimpy dhillon ਨੇ ਹੱਥ ਨਹੀਂ ਖੋਲ੍ਹੇ। ਫਿਰ raja warring ਨੂੰ ਕੁਛ ਕੁ ਲੀਡਰਾਂ ਦੇ ਨੈਰੇਟਿਵ ਨਾਲ ਭੰਨਿਆ, ਜਸਪਿੰਦਰ ਚਹਿਲ ਨੇ ਆਪਦੇ ਨੈਰੇਟਿਵ ਨਾਲ ਭੰਨਿਆ। raja warring ਦਾ ਉਹ ਅਕਸ ਟੁੱਟਿਆ ਔਰ ਐਂ ਲੱਗਦਾ ਸੀ ਜਿਵੇਂ raja warring ਬਹੁਤ ਜ਼ਿਆਦਾ ਨਹੀਂ ਕੋਈ ਜਿਵੇਂ ਯੁੱਧ ਕਰਕੇ ਜਿੱਤਣਾ ਹੁੰਦਾ, ਲਾਰਜਰ ਦੈਨ ਲਾਈਫ ਨਹੀਂ ਅਕਸ ਹੁੰਦਾ ਜਿਵੇਂ ਕੈਪਟਨ ਅਮਰਿੰਦਰ ਸਿੰਘ ਦਾ ਸੀ, ਪ੍ਰਕਾਸ਼ ਸਿੰਘ ਬਾਦਲ ਦਾ ਸੀਗਾ।
ਹਾਂਜੀ,
ਹੁਣ ਕੋਈ ਸਹਿਮਤ ਹੋਵੇ ਨਾ ਹੋਵੇ, ਪਰ ਇਹ ਦੋਨੇ ਲੀਡਰ ਲਾਰਜਰ ਦੈਨ ਲਾਈਫ ਸੀ, ਵੱਡੇ ਸੀ। ਜੇਤਲੀ ਜਾ ਕੇ ਹਰਾਇਆ ਕੈਪਟਨ ਅਮਰਿੰਦਰ ਸਿੰਘ ਨੇ, ਸੋਚ ਸਕਦਾ ਕੋਈ? ਤਾਂ ਮਤਲਬ ਇਹ ਵੱਡੇ ਲੀਡਰ ਸੀਗੇ। ਤਾਂ ਉਸ ਤਰ੍ਹਾਂ ਦੀ ਇੱਕ ਇਮੇਜ ਜਿਹੜੀ ਬਣ ਰਹੀ ਸੀ ਉਹਦੇ 'ਚ ਲੋਕਾਂ ਨੂੰ ਹੰਕਾਰ ਝਲਕਿਆ। raja warring ਦੀ ਖਾਸੀਅਤ ਪਤਾ ਕੀ ਸੀ? ਉਹ ਆ ਕੇ ਰੋਂਦੇ ਸੀ, ਇਮੋਸ਼ਨਲ ਕਰਦੇ ਸੀ।
ਬਿਲਕੁਲ,
ਇਸ ਇਲੈਕਸ਼ਨ ਦੇ ਵਿੱਚ ਰਾਜੇ ਨੇ ਇਮੋਸ਼ਨਲ ਨਹੀਂ ਕੀਤਾ ਕਿਸੇ ਨੂੰ। ਰਾਜਾ ਕਹਿੰਦਾ ਮੈਂ ਰਾਜਾ, ਪੰਜਾਬ ਦੇ ਹੋਣ ਵਾਲੇ ਡਿਪਟੀ ਮੁੱਖ ਮੰਤਰੀ ਨੂੰ ਚੁਣ ਰਹੇ ਹੋ ਤੁਸੀਂ। ਤਾਂ ਗਿੱਦੜਬਾਹੇ ਵਾਲਿਆਂ ਨੇ ਦੱਸਿਆ ਸਾਨੂੰ ਉਹੀ ਰਾਜਾ ਪਸੰਦ ਆ ਜਿਹੜਾ ਕਹਿੰਦਾ ਸੀ ਮੇਰੀ ਬੇਬੇ ਤੂੰ ਆ, ਜਿਹੜਾ ਆ ਕੇ ਲੋਕਾਂ ਦੇ ਗਲੇ ਵੱਧ ਮਿਲਦਾ ਸੀ, ਜੱਫੀਆਂ ਵੱਧ ਪਾਉਂਦਾ ਸੀ, ਤੇ ਜਿਹੜਾ ਚੱਲਦੇ ਇਲੈਕਸ਼ਨ 'ਚ ਹੀ ਰੋ ਪੈਂਦਾ ਸੀ ਵੀ ਮੈਂ ਤਾਂ ਮਾਤੜ ਆ ਓਏ ਬਾਈ। ਅੱਗੇ ਪਿਛਲੇ ਇਲੈਕਸ਼ਨ 'ਚ ਐਤਕੀ ਡਿਫਰੈਂਸ ਹੈ, ਸਥਿਤੀ ਡਿਫਰੈਂਟ ਹੈ, ਕਿਉਂਕਿ dimpy dhillon ਵੀ ਆਮ ਆਦਮੀ ਪਾਰਟੀ 'ਚ ਆ ਚੁੱਕਿਆ। ਅੱਗੇ ਤਾਂ ਜਦੋਂ ਇਲੈਕਸ਼ਨ 'ਚ ਆਉਣੇ ਆ ਬਹੁਤ ਸਥਿਤੀ ਕਲੀਅਰ ਹੁੰਦੀ ਆ ਵੀ ਜੇ ਕੋਠੀ 2 ਮੰਜ਼ਲੀ ਹੈ ਤਾਂ ਝੰਡਾ dimpy dhillon ਦਾ ਹੋਊਗਾ, ਜੇ ਸਾਦਾ ਘਰ ਆ ਝੰਡਾ ਰਾਜੇ ਵੜਿੰਗ ਦਾ ਹੋਊਗਾ।
ਬਿਲਕੁਲ,
ਨਾ ਇਹ ਇੰਨੀ ਸ਼ਾਰਪ ਸੀਗੀ ਉਹ ਵੰਡ। ਪਰ raja warring ਨੇ ਕਿਤੇ ਨਾ ਕਿਤੇ ਉਹ ਜਿਹੜਾ ਵੋਟਰ ਆ ਉਹਨਾਂ ਦਾ ਉਹ ਗਵਾਇਆ। ਤੇ dimpy dhillon ਨੇ ਲਗਾਤਾਰ ਇੱਕ ਚੀਜ਼ ਨਹੀਂ ਛੱਡੀ, ਹੱਥ। ਇਹ ਹੰਕਾਰ, ਤੇ ਨਿਮਰਤਾ ਦੀ ਲੜਾਈ ਬਣ ਕੇ ਰਹਿ ਗਈ ਗਿੱਦੜਬਾਹਾ ਦੇ ਵਿੱਚ। ਬਹੁਤ ਲੋਕਾਂ ਨੂੰ ਗੱਲ ਅਜੀਬ ਲੱਗੂ ਕਿ ਮੈਂ ਕਹਿ ਰਿਹਾ ਕਿ ਕਾਂਗਰਸ ਦੇ ਪ੍ਰਧਾਨ ਹੰਕਾਰ ਨਾਲ ਭਰੇ ਸੀ। ਹਾਂ, ਮੈਂ ਬਹੁਤ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਰਾਜਾ ਵੜਿੰਗ ਭਾਵੇਂ ਅੰਦਰੋਂ ਨਾ ਵੀ ਹੰਕਾਰੇ ਵੇ ਹੋਣ, ਪਰ ਉਹਨਾਂ ਦਾ ਦੇਖ ਕੇ ਸਾਰਾ ਕੁਝ ਮੈਸੇਜ ਇਹੀ ਲੋਕਾਂ 'ਚ ਜਾ ਰਿਹਾ ਸੀ, ਜਿਵੇਂ ਕੋਈ ਰਾਜਾ ਇੱਕ ਥਾਂ ਨੂੰ, ਜਿਵੇਂ ਕੋਈ ਸਿਕੰਦਰ ਜਿੱਤਣ ਆਇਆ ਹੁੰਦਾ ਤੇ ਮੂਹਰੋਂ ਕੋਈ ਪੋਰਸ ਟੱਕਰ ਗਿਆ ਹੁੰਦਾ, ਪਰ ਇਹ ਪੋਰਸ ਜਿੱਤ ਵੀ ਗਿਆ।
ਪਰ ਜਗੀਰ ਸਮਝ ਲਿਆ ਸੀ ਆਪਦੀ।
ਇਹ ਦਿੱਕਤ ਹੁੰਦੀ ਆ। ਪਰ ਮੈਂ ਫਿਰ ਕਹਿਣਾ ਰਾਜਾ ਵੜਿੰਗ ਇੱਕ ਬਹੁਤ ਵੱਡੇ ਲੀਡਰ ਆ, ਬਹੁਤ ਸ਼ਾਨਦਾਰ ਲੜਾਈ ਲੜਦੇ ਆ, ਪਰ ਮੈਂ ਇੰਨਾ ਐਕਸਪੈਕਟ ਨਹੀਂ ਸੀ ਕਰਿਆ ਕਿ ਇੰਨੀ ਯਾਰ ਤੁਸੀਂ ਐਡੀ ਵੱਡੀ ਹਾਰ ਕਿਵੇਂ ਹਾਰ ਸਕਦੇ ਹੋ ਗਿੱਦੜਬਾਹਾ ਦੇ ਵਿੱਚ। ਤਾਂ ਉਹਦਾ ਕਾਰਨ ਇਹ ਹੈ ਕਿਤੇ ਕਿ ਜ਼ਮੀਨ ਨਾਲ ਉਹ ਟੁੱਟੇ ਸੀ। ਔਰ ਸ਼ਾਇਦ ਰਾਜਾ ਵੜਿੰਗ ਵੀ ਅੱਜ ਸੋਚਦੇ ਹੋਣਗੇ ਕਿ ਜੇ ਬਠਿੰਡੇ ਤੋਂ ਅੰਮ੍ਰਿਤਾ ਵੜਿੰਗ ਨੂੰ ਲੜਾਇਆ ਹੁੰਦਾ ਤਾਂ ਅੱਜ ਅੰਮ੍ਰਿਤਾ ਵੜਿੰਗ MP ਹੁੰਦੇ ਪੰਜਾਬ ਦੇ, ਤੇ ਨਾ ਇਹ ਸੀਟ ਖਾਲੀ ਹੁੰਦੀ, ਨਾਲੇ ਬਠਿੰਡਾ ਗੜ੍ਹ ਬਣ ਗਿਆ ਸੀ, ਨਾਲੇ ਇਹ ਗੜ੍ਹ ਬਣ ਗਿਆ ਸੀ, ਉੱਥੇ ਵੀ ਗੜ੍ਹ ਬਚ ਗਿਆ। ਔਰ manpreet badal ਨੂੰ ਨਾ ਭੁੱਲੋ, manpreet badal ਇਸ ਗੇਮ ਦਾ ਸਭ ਤੋਂ ਇੰਟਰਸਟਿੰਗ ਖਿਡਾਰੀ ਹੈ। ਪਹਿਲੀ ਵਾਰ ਰਾਜਾ ਵੜਿੰਗ ਦੇ ਜਿੱਤਣ ਦਾ ਕਾਰਨ ਤਿਕੋਣਾ ਮੁਕਾਬਲਾ ਤੇ manpreet badal ਸੀਗੇ।
ਬਿਲਕੁਲ।
ਦੂਜੀ ਵਾਰ ਉਹ ਕਾਂਗਰਸ ਚ ਆ ਗਏ, ਉਹਨਾਂ ਦੇ ਸਾਰੇ ਜਿਹੜੇ ਸਪੋਰਟਰ ਸੀਗੇ ਉਹ ਰਾਜਾ ਵੜਿੰਗ ਨੂੰ ਵੋਟ ਪਾ ਕੇ ਗਏ। ਇਹ ਬਠਿੰਡੇ ਚਲੇ ਜਾਂਦੇ ਆ ਲੋਕ ਸਭਾ ਲੜਨ, ਇਹ ਇਲਜ਼ਾਮ ਲਾਉਂਦੇ ਆ ਕਿ ਮੈਨੂੰ manpreet badal ਨੇ ਹਰਾਤਾ। ਇਹ ਵੀ ਫਿਰ ਬਠਿੰਡੇ ਇਲੈਕਸ਼ਨ ਦੇ ਵਿੱਚ ਜਿਹੜਾ ਵਿਧਾਨ ਸਭਾ ਦਾ ਸੀ, ਲੋਕ ਸਭਾ 'ਚ ਰਾਜੇ ਨੂੰ ਹਰਾਇਆ, ਵਿਧਾਨ ਸਭਾ ਦੇ ਵਿੱਚ ਪੂਰਾ ਕਹਿੰਦੇ ਆ ਵੀ ਬਾਈ ਮੈਨੂੰ manpreet badal ਨੇ ਹਰਾਇਆ, ਸੌਰੀ manpreet badal ਕਹਿੰਦੇ ਆ ਵੀ ਮੈਨੂੰ ਭਾਈ ਉਹਨਾਂ ਦੇ ਬੰਦੇ ਕਹਿੰਦੇ ਆ ਵੀ ਅੰਦਰ ਖਾਤੇ ਸਾਨੂੰ ਰਾਜੇ ਦੇ ਬੰਦਿਆਂ ਨੇ ਜਚਮਾ ਵਿਰੋਧ ਕੀਤਾ ਸਾਡਾ, ਜਿਹੜੇ ਰਾਜੇ ਵੜਿੰਗ ਦੇ ਹਨਾ,
ਉਹ ਰਾਜਾ ਵੜਿੰਗ ਕਹਿੰਦੇ ਵੀ ਤੇ ਰਹੇ ਨਾ ਬਠਿੰਡੇ ਤੋਂ ਲੈ ਕੇ ਲੰਬੇ ਤੱਕ ਸਾਰੇ ਬਾਦਲ ਮਾਈ ਦੋ।
ਸਾਰੇ ਬਾਦਲ ਮਾਂਜ ਦੋ, ਉਹ ਤਾਂ ਓਪਨ ਹੀ ਕਹਿੰਦੇ ਆ ਹਾਂ ਵੀ ਸਾਰੇ ਮਾਂਜ ਦੋ। ਉਹੀ manpreet badal ਅੱਜ ਗਿੱਦੜਬਾਹੇ ਆਏ ਆ, ਆਪਦਾ ਬਦਲਾ ਪੂਰਾ ਕਰ ਜਾਂਦੇ ਆ, ਰਾਜਾ ਵੜਿੰਗ ਨੂੰ ਹਰਾ ਜਾਂਦੇ ਆ। ਹਾਲਾਂਕਿ ਮੈਨੂੰ ਮੰਨਣਾ ਰਾਜਾ ਵੜਿੰਗ ਦੀ ਹਾਰ ਦਾ ਵੱਡਾ ਕਾਰਨ manpreet badal ਨਹੀਂ ਸੀ, ਉਹਨਾਂ ਦੀ ਖੁਦ ਕੰਪੇਨ ਭਟਕੀ ਹੋਈ ਕੰਪੇਨ ਸੀ, ਤੇ ਦੂਸਰਾ ਹਮਦਰਦੀ। ਤੁਹਾਡੇ ਵਿਰੋਧੀ ਨੂੰ ਕਿਹੜਾ ਇਹੋ ਜਿਹਾ ਹਥਿਆਰ ਆ ਜਿਹੜਾ ਵਰਸਟ ਹੈ, ਜਿਹੜਾ ਉਹਨੂੰ ਮਿਲ ਜੇ? ਸੁਪਰ ਪਾਵਰ ਕੀ ਹੈ ਤੁਹਾਡੇ ਵਿਰੋਧੀ ਦੀ? ਤੁਹਾਡੇ ਵਿਰੋਧੀ ਦੇ ਹੱਥ ਸੁਪਰ ਪਾਵਰ ਹਮਦਰਦੀ ਹੈ। ਜਦੋਂ ਇਹ ਲੋਕਾਂ ਦੀ ਜੁੜ ਗਈ, ਪੈਸਾ ਇਰੈਲੇਵੈਂਟ ਹੋ ਜਾਂਦਾ। ਤੇ ਇਸ ਇਲੈਕਸ਼ਨ ਨੇ ਇੱਕ ਗੱਲ ਹੋਰ ਸਾਬਤ ਕਰੀ ਹੈ ਕਿ ਤੁਸੀਂ ਪੈਸੇ ਦੇ ਆਧਾਰ ਤੇ ਨਹੀਂ ਜਿੱਤ ਸਕਦੇ, ਕਿਉਂਕਿ ਜੇ ਵੋਟਾਂ ਨੋਟਾਂ ਦੇ ਆਧਾਰ ਤੇ ਫੈਸਲਾ ਹੁੰਦਾ ਤਾਂ ਰਾਜਾ ਵੜਿੰਗ ਕਦੇ ਨਹੀਂ ਸੀ ਹਾਰ ਸਕਦੇ। ਮੈਂ ਬਹੁਤ ਫੇਰ ਕਹਿਣਾ, ਨੋਟਸ ਕਢਾਉਣੇ ਆ ਜਿਹਨੇ ਮਰਜ਼ੀ ਕਢਾ ਦੇ, ਪਰ ਜ਼ਿੰਮੇਵਾਰੀ ਨਾਲ ਕਹਿਣਾ। ਧੰਨਵਾਦ ਤੁਹਾਡਾ ਬਹੁਤ ਬਹੁਤ।
ਤਾਂ ਇਸ ਵੀਡੀਓ 'ਚ ਇੰਨਾ ਹੀ, ਤੁਸੀਂ ਜੁੜੇ ਰਹੋ akhar ਦੇ ਨਾਲ।